ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਫੇਦ ਚੁੰਨੀ, ਭਾਗ ਚੌਥਾ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਗਗਨਪ੍ਰੀਤ ਸੱਪਲ ਜੀ ਨੇ। ਸਾਹਿਦ ਨੇ ਪਾਰੋ ਨੂੰ ਫੋਨ ਕਰ ਦਿੱਤਾ ਤੇ ਕਹਿ ਦਿੱਤਾ ਕਿ ਪਿਤਾ ਜੀ ਨੇ ਕਿਹਾ ਕਿ ਅਸੀਂ ਕੁਝ ਨਹੀਂ ਲੈਣਾ, ਹੁਣ ਵਿਆਹ ਵਾਲੇ ਦਿਨ ਹੀ ਆਵਾਂਗੇ। ਕੁਝ ਦਿਨਾਂ ਬਾਅਦ ਹੀ ਵਿਆਹ ਦਾ ਦਿਨ ਸੀ। ਦੋਵੇਂ ਪਾਸੇ ਜ਼ੋਰਾਂ-ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਸਨ। ਮਹਿੰਦੀ ਦਾ ਦਿਨ ਵੀ ਆ ਗਿਆ। ਪਾਰੋ ਦੇ ਪਰਿਵਾਰ ਦੇ ਸਾਰੇ ਰਿਸ਼ਤੇਦਾਰ ਆ ਗਏ। ਉਸ ਦੀਆਂ ਸਹੇਲੀਆਂ ਵੀ ਆ ਗਈਆਂ। ਮਹਿੰਦੀ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਸਨ। ਪਾਰੋ ਆਪਣੇ ਨਿੱਜੀ ਕਮਰੇ ਵਿੱਚ ਤਿਆਰ ਹੋਣ ਲਈ ਅੰਦਰ ਦਹਿਲੀਜ਼ ਲੰਘੀ ਹੀ ਸੀ ਕਿ ਇੱਕਦਮ ਕਿਸੇ ਨੇ ਉਸਦਾ ਹੱਥ ਫੜਿਆ ਅਤੇ ਕਮਰੇ ਅੰਦਰ ਨੂੰ ਧੱਕਾ ਦੇ ਕੇ ਉਸਦੇ ਮੂੰਹ 'ਤੇ ਹੱਥ ਰੱਖ ਲਿਆ। ਪਾਰੋ ਡਰ ਗਈ। ਉਸਦਾ ਮੂੰਹ ਹੱਥਾਂ ਨਾਲ ਬੰਦ ਹੋਣ ਕਾਰਨ ਆਵਾਜ਼ ਹੀ ਨਹੀਂ ਨਿਕਲ ਰਹੀ ਸੀ। ਪਰ ਜਦੋਂ ਪਾਰੋ ਨੇ ਜ਼ੋਰ ਨਾਲ ਹੱਥ ਪਰੇ ਕੀਤੇ, ਅੱਖਾਂ ਖੋਲ੍ਹੀਆਂ ਤਾਂ ਆਪਣੇ ਕੋਲ ਸਾਹਿਦ ਨੂੰ ਵੇਖ ਕੇ ਪਾਰੋ ਦਾ ਸਾਹ 'ਚ ਸਾਹ ਪਿਆ। ਦੋਵਾਂ ਨੇ ਇੱਕ ਦੂਜੇ ਨੂੰ ਘੁੱਟ ਕੇ ਆਪਣੀਆਂ ਬਾਹਾਂ 'ਚ ਜਕੜ ਲਿਆ। ਪਾਰੋ ਨੇ ਕਮਰੇ ਦੀ ਕੁੰਡੀ ਲਾਈ ਤਾਂ ਸਾਹਿਦ ਨੇ ਪਾਰੋ ਨੂੰ ਬੈੱਡ 'ਤੇ ਕੋਲ ਬਿਠਾ ਆਪਣੇ ਨਾਮ ਦੀ ਮਹਿੰਦੀ ਉਸ ਦੇ ਹੱਥਾਂ 'ਤੇ ਲਗਾ ਦਿੱਤੀ। ਪਾਰੋ ਤੋਂ ਖੁਸ਼ੀ ਸੰਭਾਲੇ ਨਹੀਂ ਜਾ ਰਹੀ ਸੀ ਕਿ ਸਾਹਿਦ ਨੇ ਪਿਆਰ ਨਾਲ ਉਸ ਦੇ ਹੱਥਾਂ 'ਤੇ ਖੁਦ ਮਹਿੰਦੀ ਲਗਾਈ। ਸਮੇਂ ਦੀ ਨਜ਼ਾਕਤ ਵੇਖ ਸਾਹਿਦ ਮਹਿੰਦੀ ਲਗਾ ਕੇ ਕਮਰੇ 'ਚੋਂ ਚਲਾ ਗਿਆ। ਪਾਰੋ ਜਦੋਂ ਬਾਹਰ ਆਪਣੀਆਂ ਸਹੇਲੀਆਂ ਕੋਲ ਆਈ ਤਾਂ ਪਾਰੋ ਦਾ ਗੁਲਾਬੀ ਚਿਹਰਾ ਤੇ ਹੱਥਾਂ 'ਤੇ ਲੱਗੀ ਮਹਿੰਦੀ ਵੇਖ ਕੇ ਉਹ ਸਮਝ ਗਈਆਂ ਕਿ ਸਾਹਿਦ ਆਇਆ ਸੀ। ਉਹ ਉਸਨੂੰ ਸਾਹਿਦ ਦਾ ਨਾਮ ਲੈ ਕੇ ਛੇੜਨ ਲੱਗੀਆਂ। ਪਾਰੋ ਸੰਗਦੀ ਹੋਈ ਤੇ ਆਪਣੇ ਬੁੱਲ੍ਹਾਂ 'ਚ ਹਾਸਾ ਦੱਬਦੀ ਹੋਈ ਖੁਸ਼ ਹੋ ਰਹੀ ਸੀ। ਹਾਸਾ ਠੱਠਾ ਕਰਦਿਆਂ ਮਹਿੰਦੀ ਦੀ ਰਸਮ ਸ਼ਗਨਾਂ ਨਾਲ ਪੂਰੀ ਕੀਤੀ ਗਈ। ਅਗਲੇ ਦਿਨ ਦਾ ਵਿਆਹ ਸੀ। ਸਾਹਿਦ ਜੰਝ ਲੈ ਕੇ ਪੂਰੇ ਗਾਜੇ-ਵਾਜੇ ਨਾਲ ਪਾਰੋ ਦੇ ਘਰ ਦੇ ਨੇੜੇ ਇੱਕ ਸ਼ਾਨਦਾਰ ਪੈਲਸ ਵਿੱਚ ਜੰਝ ਸਮੇਤ ਢੁੱਕਿਆ। ਪਾਰੋ ਅਜੇ ਪਾਰਲਰ ਵਿੱਚ ਤਿਆਰ ਹੋ ਰਹੀ ਹੁੰਦੀ ਏ। ਜੰਝ ਦਾ ਵਧੀਆ ਸਵਾਗਤ ਕੀਤਾ ਗਿਆ। ਸਾਰੇ ਬਰਾਤੀ ਆਪੋ-ਆਪਣੀ ਖੁਸ਼ੀ ਤੇ ਮਸਤੀ ਦੀ ਟੌਰ ਵਿੱਚ ਸਨ।
ਪਾਰੋ ਦੀਆਂ ਸਹੇਲੀਆਂ ਵੀ ਫੁੱਲਾਂ ਨਾਲ ਸਜੇ ਸੁਆਗਤੀ ਗੇਟ ਅੱਗੇ ਚਹਿਕਦੀਆਂ ਲਾੜੇ ਦੇ ਸੁਆਗਤ ਲਈ ਲਾਲ ਰੰਗ ਦੇ ਬੰਨ੍ਹੇ ਰਿਬਨ ਨੂੰ ਕਟਾਉਣ ਲਈ ਹੱਥਾਂ 'ਚ ਡਰਾਈ ਫਰੂਟ ਦੀ ਪਲੇਟ ਫੜੀ ਛੋਟੀ ਕੈਂਚੀ ਸਮੇਤ ਗੇਟ ਰੋਕ ਕੇ ਖੜ੍ਹੀਆਂ ਸਨ। ਸਿਹਰਾ ਬੰਨ੍ਹੀ ਸਾਹਿਦ ਜਦੋਂ ਗੇਟ ਕੋਲ ਆਇਆ ਤਾਂ ਪਾਰੋ ਦੀਆਂ ਸਹੇਲੀਆਂ ਤੇ ਸਾਹਿਦ ਵਿੱਚ ਮਿੱਠੀ ਤਕਰਾਰ ਹੋਣ ਲੱਗੀ। ਰੰਗ-ਬਿਰੰਗੀਆਂ ਤਿਤਲੀਆਂ ਵਾਂਗ ਮਹਿਕਦੀਆਂ ਸਹੇਲੀਆਂ ਬਨਾਮ ਸਾਲੀਆਂ ਇਕਵੰਜਾ ਸੌ 'ਤੇ ਅੜ ਗਈਆਂ। ਪਰ ਖੁਸ਼ੀ ਦੇ ਮਾਹੌਲ ਨੂੰ ਮੁੱਖ ਰੱਖਦਿਆਂ ਸਾਹਿਦ ਦੇ ਦੋਸਤਾਂ ਨੇ ਇਕੱਤੀ ਸੌ ਸ਼ਗਨ ਦੇ ਗੱਲ ਸਿਰੇ ਲਾ ਦਿੱਤੀ। ਸਾਹਿਦ ਸਮੇਤ ਜੰਨ ਰਿਬਨ ਕੱਟ ਕੇ ਪੈਲਸ ਅੰਦਰ ਦਾਖ਼ਲ ਹੋਈ ਹੈ। ਅੰਦਰ ਚਾਹ-ਠੰਡੇ ਦਾ ਬਹੁਤ ਵਧੀਆ ਇੰਤਜ਼ਾਮ ਸੀ। ਚਾਹ, ਠੰਡਾ, ਮਿਕਸ ਪਕੌੜੇ, ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ। ਤੇ ਕਈ ਤਰ੍ਹਾਂ ਦੀਆਂ ਮਠਿਆਈਆਂ। ਦੋ ਤਰ੍ਹਾਂ ਦੀ ਬਰਫ਼ੀ, ਪੇਸਟਰੀ, ਰਸਗੁੱਲੇ, ਗੁਲਾਬ ਜਾਮਨ ਆਦਿ। ਸਭ ਕੁਝ ਕਮਾਲ ਦਾ ਸੁਆਦ ਤੇ ਖੁਸ਼ਬੂਆਂ ਖਿਲਾਰ ਰਿਹਾ ਸੀ। ਸਾਰੇ ਬਰਾਤੀ, ਰਿਸ਼ਤੇਦਾਰ, ਯਾਰ-ਦੋਸਤ ਚਾਹ ਦੀਆਂ ਚੁਸਕੀਆਂ ਅਤੇ ਖਾਣ ਵਾਲੀਆਂ ਮਠਿਆਈਆਂ ਦੀਆਂ ਕਈ ਵੰਨਗੀਆਂ ਦਾ ਲੁਤਫ਼ ਉਠਾਉਣ ਤੋਂ ਬਾਅਦ ਪਾਰੋ ਤੇ ਸਾਹਿਦ ਦਾ ਗੁਰਦੁਆਰਾ ਸਾਹਿਬ ਵਿਖੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਕਰਵਾ ਕੇ ਕਾਰਜ ਪੂਰਾ ਕੀਤਾ। ਗੁਰਦੁਆਰਾ ਸਾਹਿਬ ਤੋਂ ਬਾਹਰ ਸਾਹਿਦ ਇੱਧਰ-ਉੱਧਰ ਆਪਣੇ ਬੂਟ ਲੱਭਣ ਲੱਗਾ। ਗੱਲ ਸਾਹਿਦ ਨੂੰ ਸਮਝ ਆ ਚੁੱਕੀ ਸੀ ਕਿ ਉਸ ਦੀਆਂ ਚੰਚਲ ਸਾਲੀਆਂ ਨੇ ਸ਼ਰਾਰਤ ਕਰ ਦਿੱਤੀ ਹੈ। ਅੰਤ ਸਾਹਿਦ ਤੋਂ ਉਹਨਾਂ ਨੇ ਇੱਕੀ ਸੌ ਰੁਪਏ ਦੀ ਮੰਗ ਕੀਤੀ। ਸਾਹਿਦ ਤੇ ਸਾਲੀਆਂ ਦੇ ਰੌਲੇ ਤੋਂ ਬਾਅਦ ਗਿਆਰਾਂ ਸੌ ਦਿੱਤਾ ਤਾਂ ਸਾਹਿਦ ਦੇ ਬੂਟ ਵਾਪਸ ਆਏ। ਸਾਰੇ ਸ਼ਗਨ ਕਾਰ-ਵਿਹਾਰ ਦੇ ਨਾਲ-ਨਾਲ ਮੂਵੀ ਤੇ ਫੋਟੋਗ੍ਰਾਫੀ ਵੀ ਹੋ ਰਹੀ ਸੀ। ਫੇਰ ਵੀ ਪਾਰੋ ਤੇ ਸਾਹਿਦ ਜੋੜੇ ਨੇ ਕਈ ਵੱਖਰੀ ਤਰ੍ਹਾਂ ਦੇ ਸੋਹਣੇ ਜਿਹੇ ਪੋਜ਼ ਕਰਵਾਏ। ਉਹਨਾਂ ਨੇ ਇਕੱਠੇ ਖਾਣਾ ਖਾਧਾ। ਉਸ ਤੋਂ ਬਾਅਦ ਪਾਰੋ ਨੂੰ ਸਹੁਰੇ ਘਰ ਤੋਰਨ ਦੀ ਤਿਆਰੀ ਹੋਣ ਲੱਗੀ। ਇਸ ਤੋਂ ਪਹਿਲਾਂ ਉਹਨਾਂ ਨੂੰ ਨਾਲ ਦੇ ਪਿੰਡ ਦੇ ਗੁਰਦੁਆਰੇ ਫੇਰਾ ਪਾਉਣ ਵੀ ਭੇਜ ਦਿੱਤਾ ਗਿਆ। ਦੁੱਧ ਪਿਲਾਉਣ ਦੀ ਰਸਮ ਵੀ ਕੀਤੀ ਗਈ। ਉਸ ਤੋਂ ਬਾਅਦ ਸਾਹਿਦ ਪਾਰੋ ਨੂੰ ਲੈ ਕੇ ਗੱਡੀ ਵੱਲ ਵਧਿਆ।
ਡੋਲੀ ਤੁਰਨ ਸਮੇਂ ਇੱਕਦਮ ਹੀ ਸਾਰਾ ਮਾਹੌਲ ਸ਼ਾਂਤੀ ਤੇ ਉਦਾਸੀ 'ਚ ਬਦਲ ਗਿਆ। ਹੱਸਦੇ ਚਿਹਰਿਆਂ 'ਤੇ ਉਦਾਸੀ ਛਾ ਗਈ। ਪਾਰੋ ਤੇ ਪਾਰੋ ਦੀ ਮਾਂ ਦੋਵੇਂ ਗਲ ਲੱਗ ਕੇ ਰੋਣ ਲੱਗੀਆਂ। ਸਭ ਦੀਆਂ ਅੱਖਾਂ ਸੇਜਲ ਸਨ। ਪਿਓ ਦੀਆਂ ਅੱਖਾਂ ਵੀ ਨਮ ਸਨ। ਉਸਨੂੰ ਲੱਗਾ ਕਿ ਜਿਵੇਂ ਉਹ ਨਿੱਕੀ ਜਿਹੀ ਗੁੱਡੀ ਪਾਰੋ ਦੂਰ ਬੇਗਾਨੇ ਦੇਸ਼ ਭੇਜ ਰਿਹਾ ਏ। ਪੇਕਾ ਘਰ ਪਰਿਵਾਰ ਛੱਡ ਕੇ ਦੂਸਰੇ ਪਰਿਵਾਰ 'ਚ ਜਾਣਾ। ਪਾਰੋ ਦੀਆਂ ਅੱਖਾਂ 'ਚ ਆਪਣਾ ਘਰ ਛੱਡਣ ਦੀ ਉਦਾਸੀ ਛਲਕ ਰਹੀ ਸੀ। ਮਸਾਂ ਹੀ ਉਸਨੂੰ ਡੋਲੀ ਬਨਾਮ ਗੱਡੀ ਵਿੱਚ ਬਿਠਾਇਆ। ਪਾਰੋ ਦੀ ਝੋਲੀ ਵਿੱਚ ਲੱਡੂ ਦਾ ਸ਼ਗਨ ਪਾ ਕੇ ਗੱਡੀ ਦੇ ਟਾਇਰਾਂ 'ਤੇ ਮਿੱਠਾ ਪਾਣੀ ਪਾ ਕੇ ਵਿਦਾ ਕਰ ਦਿੱਤਾ। ਪਾਰੋ ਦੇ ਸਹੁਰੇ ਘਰ ਗੇਟ ਕੋਲ ਆ ਕੇ ਕਾਰ ਖੜ੍ਹੀ ਹੋ ਗਈ। ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।